ਖ਼ਾਲਿਸਤਾਨ ਭਾਵੇਂ ਹਾਲੇ ਨਕਸ਼ੇ ਤੇ ਨਹੀਂ ਹੈਗਾ ਦੁਨੀਆ ਦੇ, ਪਰ ਉਸ ਦੇ ਬਾਵਜੂਦ ਸਾਡੇ ਕੋਲ ਸਾਰਾ ਕੁਝ ਹੈ। ਸਾਡੇ ਕੋਲ ਸਾਡਾ ਸੰਵਿਧਾਨ ਹੈ, ਕਨਸਟੀਟਿਊਸ਼ਨ ਹੈ, ਸਾਡੇ ਕੋਲ ਸਾਡਾ ਗੁਰੂ ਹੈ, ਸਾਡੇ ਕੋਲ ਸਾਡਾ ਲੀਡਰ ਹੈ, ਸਾਡੇ ਕੋਲ ਸਾਡੇ ਸ਼ਹੀਦ ਨੇ, ਸਾਡੇ ਕੋਲ ਸਾਡਾ ਵਿਰਸਾ, ਸਾਡੇ ਕੋਲ ਸਾਡਾ ਇਤਿਹਾਸ ਆ। ਅਸੀਂ ਜਿਸ ਤਰੀਕੇ ਨਾਲ ਲੜੇ ਆ ਖ਼ਾਲਿਸਤਾਨ ਲਈ, ਉਹ ਇਤਿਹਾਸ ਸਾਡੀਆਂ ਰਗਾਂ 'ਚ ਹੈ, ਉਹ ਇਤਿਹਾਸ ਸਾਡੇ ਖੂਨ 'ਚ ਦੌੜ ਰਿਹਾ। ਇੰਨਾ ਕੁਝ ਹੈ ਸਾਡੇ ਕੋਲ, ਇੰਡੀਆ ਕੋਲ ਕੁਝ ਵੀ ਨਹੀਂ ਹੈਗਾ। ਉਹ ਸਾਡੇ ਨਾਲ ਲੜਨ ਚੱਲਿਆ। ਤੇ ਚੜ੍ਹਦੀ ਕਲਾ 'ਚ ਰਿਹਾ ਕਰੋ। ਤੇ ਸਾਡੇ ਕੋਲ ਸਭ ਤੋਂ ਵੱਡੀ ਗੱਲ ਕੀ ਹੈ ਕਿ ਚੱਲ ਕੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ। ਇਸ ਤੋਂ ਵੱਡਾ ਫਲਸਫਾ ਦੁਨੀਆ ਦੇ ਵਿੱਚ ਹੈ ਨਹੀਂ ਕੋਈ। ਤੇ ਇੰਡੀਆ 'ਚ ਇਹ ਗੱਲ ਹੈ ਨਹੀਂ। ਉਹ ਚੱਲ ਕੇ ਆਏ ਨੂੰ ਤਾਂ ਭੁੱਖਾ ਮਾਰਦੇ ਨੇ, ਉਹਨਾਂ ਕੋਲ ਹੈ ਨਹੀਂ ਖਵਾਉਣ ਲਈ ਕੁਝ। ਤੇ ਜਦੋਂ ਬੰਦਾ ਪਿੱਠ ਕਰ ਲਵੇ, ਪਿੱਠ 'ਚ ਛੁਰਾ ਮਾਰਦੇ ਨੇ ਉਹ। ਸਾਹਮਣੇ ਉਹ ਟੱਕਰਨ ਦੀ ਉਹਨਾਂ ਦੀ ਹਿੰਮਤ ਨਹੀਂ ਹੈਗੀ। ਉਹਨਾਂ ਦੀ ਫਿਲਾਸਫੀ ਦੇਖੋ ਤੇ ਸਾਡੀ ਫਿਲਾਸਫੀ ਦੇਖੋ। ਸੋ ਇਸ ਕਰਕੇ ਮਤਲਬ ਅਸੀਂ ਕਹਿੰਦੇ ਆ ਸਾਰਾ ਕੁਝ।